ਲਓ ਜੀ, ਕਥਾਵਾਚਕ ਤੇ ਹੋਏ ਹਮਲੇ ਮਾਮਲੇ ਦੇ ਵਿੱਚ ਆ ਗਿਆ ਅਜਿਹਾ ਮੋੜ, ਸੁਣ ਕੇ ਪਰਿਵਾਰ ਵਾਲਿਆਂ ਦੇ ਵੀ ਉੱਡ ਗਏ ਹੋਸ਼। ਕਿਵੇਂ ਨਿੱਕੀ ਜਿਹੀ ਗੱਲ ਨੂੰ ਲੈ ਕੇ ਕਥਾਵਾਚਕ ਨੇ ਰਚਿਆ ਇੰਨਾ ਵੱਡਾ ਢੋਂਗ, ਤਾਂ 48 ਘੰਟਿਆਂ ਦੇ ਵਿੱਚ ਪੁਲਿਸ ਨੇ ਹੀ ਇਸ ਮਾਮਲੇ ਨੂੰ ਸੁਲਝਾ ਲਿਆ ਤੇ ਕਥਾਵਾਚਕ ਸਮੇਤ 4 ਵਿਅਕਤੀਆਂ ਉੱਪਰ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਜੀ ਹਾਂ, ਦੱਸ ਦਈਏ ਕਿ ਸੰਗਰੂਰ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਇੱਕ ਕਥਾਵਾਚਕ ਵੱਲੋਂ ਆਪਣੇ ਉੱਤੇ ਹੀ ਫਾਇਰਿੰਗ ਕਰਵਾਈ ਗਈ ਤੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਪੁਲਿਸ ਵੱਲੋਂ ਜਦੋਂ ਇਸ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਤਾਂ ਪੁਲਿਸ ਨੂੰ ਸੱਚ ਸਾਹਮਣੇ ਆਇਆ ਕਿ ਉਕਤ ਵਿਅਕਤੀ ਦੇ ਵੱਲੋਂ ਖੁਦ ਹੀ ਆਪਣੇ ਉੱਤੇ ਫਾਇਰਿੰਗ ਕਰਵਾਈ ਗਈ ਸੀ ਤਾਂ ਕਿ ਉਸ ਨੂੰ ਜਿਹੜੀ ਕਿ ਸਿਕਿਉਰਿਟੀ ਮਿਲ ਸਕੇ। ਹੋਰ ਕੀ ਕੁਝ ਇਸ ਮਾਮਲੇ ਨੂੰ ਲੈ ਕੇ ਖੁਲਾਸਾ ਹੋਇਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇੱਕ ਸੰਗਰੂਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। 29 ਜੁਲਾਈ 2025, ਕੁਝ ਦਿਨ ਪਹਿਲਾਂ ਹੀ ਸਾਨੂੰ ਲੇਟ ਰਾਤ ਇੰਟੀਮੇਸ਼ਨ ਆਈ ਕਿ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਫਾਇਰਿੰਗ ਹੋਈ ਹੈ। ਜਿਹੜਾ ਕਾਲਰ ਸੀ ਵਿਕਟਮ, ਉਹਦਾ ਨਾਮ ਸੀਗਾ ਮਿਲਨਜੋਤ ਸਿੰਘ, ਜੋ ਸ਼ੇਰਪੁਰ ਦਾ ਰਹਿਣ ਵਾਲਾ ਹੈ। ਉਹਨੇ ਦੱਸਿਆ ਕਿ ਉਹਦੇ ਘਰ ਦੇ ਬਾਹਰ ਉਸ ਦੇ ਰਿਸ਼ਤੇਦਾਰ ਦੀ ਗੱਡੀ ਖੜ੍ਹੀ ਸੀ, ਜਿਸ ਦੇ ਵਿੱਚ ਇੱਕ ਫਾਇਰ ਆਰਮ ਤੋਂ ਗੋਲੀ ਵੱਜੀ ਹੋਈ ਸੀ। ਜਦੋਂ ਉੱਥੇ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਕਚੁਅਲੀ ਉੱਥੇ ਫਾਇਰਿੰਗ ਵੀ ਹੋਈ ਹੈ ਤੇ ਜਦੋਂ ਸਾਰਾ ਮੌਕਾ ਦਾ ਮੁਲਾਹਜ਼ਾ ਕੀਤਾ ਗਿਆ, ਉਸ ਤੋਂ ਬਾਅਦ FIR number 77 ਦਰਜ ਕੀਤੀ ਗਈ ਥਾਣਾ ਸ਼ੇਰਪੁਰ ਦੇ ਵਿੱਚ ਅਤੇ ਤਫਤੀਸ਼ ਸਟਾਰਟ ਕੀਤੀ ਗਈ। ਸਾਰੀ ਪੁਲਿਸ ਟੀਮਸ ਨੇ ਇਹਦੇ ਵਿੱਚ ਜੁਆਇੰਟਲੀ ਕੰਮ ਕੀਤਾ, SPD, DSP Dhuri, incharge CIA ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਪਿੱਛੇ ਤੱਕ technically as well as human int ਦੇ ਰਾਹੀਂ ਇਹਨਾਂ ਨੇ ਇਹਦੇ 'ਚ ਤਫਤੀਸ਼ ਕੀਤੀ ਤਾਂ ਇਹਨੂੰ ਪਤਾ ਚੱਲਿਆ ਕਿ ਜੋ ਮਿਲਨਜੋਤ ਸੀ, ਜੋ ਵਿਕਟਮ ਸੀ, ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਔਰਕੈਸਟਰੇਟ ਕਰਾਇਆ, ਇਹ ਸਾਰਾ ਢੋਂਗ ਰਚਿਆ। ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦਾ ਇਸ ਮੁਕੱਦਮੇ ਵਿੱਚ ਅਰੈਸਟ ਪਾਇਆ ਤੇ ਉਹਨਾਂ ਦਾ ਨਾਮ ਹੈ ਇੱਕ ਅਚਲ ਸਿੰਗਲਾ ਉਰਫ ਲੱਕੀ, ਜੋ ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ, ਪਿਊਸ਼ ਗੁਪਤਾ ਉਰਫ ਛੋਟੂ, ਜੋ ਮੁਕਤਸਰ ਦਾ ਰਹਿਣ ਵਾਲਾ ਹੈ, ਮਨੀਸ਼ ਕੁਮਾਰ ਉਰਫ ਟੀਟੂ, ਜੋ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਜਸਵਿੰਦਰ ਸਿੰਘ ਉਰਫ ਜੋਬਨ, ਜੋ ਮੋਹਾਲੀ ਦਾ ਜ਼ਿਲ੍ਹਾ SAS ਨਗਰ ਦਾ ਰਹਿਣ ਵਾਲਾ ਹੈ। ਇਹ ਜੋ ਜਸਵਿੰਦਰ ਸਿੰਘ ਹੈ, ਇਹਦਾ ਉਹੀ ਰਿਸ਼ਤੇਦਾਰ ਹੈ ਜਿਸ ਦੀ ਗੱਡੀ ਦੇ ਵਿੱਚ ਇਹਦੇ ਘਰ ਦੇ ਬਾਹਰ ਫਾਇਰ ਆਰਮ ਤੋਂ ਗਨ ਸ਼ਾਟ ਵੀ ਹੋਇਆ ਹੋਇਆ ਸੀ। ਰਿਕਵਰੀ ਵਿੱਚ ਇੱਕ ਜਿਹੜੀ ਸਿਆਜ਼ ਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ, ਜੋ ਇੱਕ ਪਿਸਟਲ 32 ਬੋਰ ਦਾ, ਇੱਕ ਦੋ ਲਾਈਵ ਕਾਰਟ੍ਰਿਜਸ ਅਤੇ 50,000 ਰੁਪਏ ਜੋ ਇਹਨਾਂ ਨੇ ਮੋਨਿਟਰੀ ਟ੍ਰਾਂਜੈਕਸ਼ਨ ਕੀਤੀ ਸੀ, ਉਹ ਇਹਦੇ ਵਿੱਚ ਰਿਕਵਰ ਹੋਇਆ। ਮਿਲਨਜੋਤ ਅਤੇ ਇਸ ਦੇ ਜਿਹੜੇ ਹੋਰ ਇਹ ਸਾਰੇ ਐਸੋਸੀਏਟ ਹੈ, ਇਹ ਸਾਰਿਆਂ ਨੂੰ ਅਸੀਂ ਉਸੇ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਤੇ ਇਹਦੇ ਵਿੱਚ ਅੱਗੇ ਤਫਤੀਸ਼ ਜਾਰੀ ਹੈ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਸੁਪਾਰੀ ਦੇ ਕੇ ਕਿਸੇ ਦੇ ਉੱਤੇ ਹਮਲਾ ਕਰਵਾਉਣ ਵਾਲੇ ਮਾਮਲੇ ਤਾਂ ਤੁਸੀਂ ਅਨੇਕਾਂ ਸੁਣੇ ਤੇ ਦੇਖੇ ਹੋਣਗੇ, ਪਰ ਇੱਥੇ ਤਾਂ ਲੋਕ ਆਪਣੀ ਜਾਨ ਦੀ ਬਾਜੀ ਵੀ ਲਾਉਂਦੇ ਨੇ ਸਿਰਫ ਫੋਕੀ ਸ਼ੋਹਰਤ ਵਾਸਤੇ। ਤਾਂ ਅਜਿਹੇ ਲੋਕਾਂ ਵਾਸਤੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।